ਗਰਮੀ ਤੋਂ ਰਾਹਤ ਪਾਉਣ ਲਈ ਨਹਾ ਰਹੇ ਦੋ ਨੌਜਵਾਨ ਡੁੱਬੇ, ਭਾਲ ਲਈ ਸਮਾਜ ਸੇਵੀ ਸੰਸਥਾਵਾਂ ਜੁਟੀਆਂ। ਮੰਗਲਵਾਰ ਦੁਪਹਿਰ ਨੂੰ ਸ਼ਹਿਰ ਵਿੱਚੋਂ ਲੰਘਦੀ ਬਠਿੰਡਾ ਸਰਹੰਦ ਨਹਿਰ ਵਿੱਚ ਨਹਾਉਣ ਗਏ ਦੋ ਨੌਜਵਾਨ ਪਾਣੀ ਦੇ ਤੇਜ਼ ਬਹਾਵ ਕਾਰਨ ਰੁੜ੍ਹ ਗਏ। ਇਸ ਸਬੰਧੀ ਸਥਾਨਕ ਲੋਕਾਂ ਨੇ ਸ਼ਹਿਰ ਦੀ ਸਮਾਜ ਸੇਵੀ ਸੰਸਥਾਵਾਂ ਨਾਲ ਮਿਲ ਕੇ ਨਹਿਰ ਵਿੱਚ ਡੁੱਬੇ ਨੌਜਵਾਨਾਂ ਦੀ ਭਾਲ ਸ਼ੁਰੂ ਕਰ ਦਿੱਤੀ, ਪਰ ਦੋਵੇਂ ਨੌਜਵਾਨਾਂ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ। ਸਰਹੰਦ ਨਹਿਰ ਵਿੱਚ ਵਾਪਰੇ ਹਾਦਸੇ ਤੋਂ ਬਾਅਦ ਮਾਮਲੇ ਦੀ ਸੂਚਨਾ ਪੁਲਿਸ ਤੇ ਪ੍ਰਸ਼ਾਸਨ ਨੂੰ ਵੀ ਦਿੱਤੀ ਗਈ। ਇਸ ਮੌਕੇ ਸਹਾਰਾ ਜਨ ਸੇਵਾ ਅਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਰਕਰ ਵੀ ਰਾਹਤ ਕਾਰਜ ਵਿੱਚ ਲੱਗ ਗਏ ਹਨ। ਥਾਣਾ ਥਰਮਲ ਦੇ ਇੰਚਾਰਜ ਸੁਖਮੰਦਰ ਬਰਾੜ ਵੀ ਮੌਕੇ ਤੇ ਪਹੁੰਚੇ। ਨਹਿਰ ਵਿੱਚ ਡੁੱਬਣ ਵਾਲੇ ਨੌਜਵਾਨਾਂ ਦੀ ਪਹਿਚਾਣ ਰਾਹੁਲ, 26 ਸਾਲ, ਵਾਸੀ ਜੈਪੁਰ ਰਾਜਸਥਾਨ ਵਜੋਂ ਹੋਈ, ਜਦਕਿ ਦੂਸਰੇ ਨੌਜਵਾਨ ਦੀ ਪਹਿਚਾਣ ਨਹੀਂ ਹੋ ਸਕੀ। ਪਰਿਵਾਰਕ ਮੈਂਬਰਾਂ ਅਨੁਸਾਰ ਰਾਹੁਲ ਆਪਣੇ ਮੋਟਰਸਾਈਕਲ ਦੀ ਮੁਰੰਮਤ ਕਰਾਉਣ ਅਤੇ ਭੋਗ ਸਮਾਗਮ ਵਿੱਚ ਹਿੱਸਾ ਲੈਣ ਲਈ ਬਠਿੰਡਾ ਆਇਆ ਸੀ। ਉਸ ਦਿਨ ਦੁਪਹਿਰ ਉਹ ਆਪਣੇ ਭਤੀਜੇ ਨਾਲ ਸ਼ਹਿਰ ਵਿੱਚ ਨਹਿਰ ਵਿੱਚ ਨਹਾਉਣ ਆਇਆ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਿਹਾ ਸਮਾਜ ਸੇਵੀ ਸੰਸਥਾਵਾਂ ਨੇ ਅਤੇ ਕੀ ਕਿਹਾ ਪੁਲਿਸ ਨੇ।
ਵੀਰੇ, ਸੰਤੋਸ਼ ਨਾਮ ਹੈ ਵੀਰੇ, ਜਨਤਾ ਨਗਰ ਦਾ ਰਹਿਣ ਵਾਲਾ ਮੈਂ। ਤੇ ਉਹ ਨਹਾਈ ਜਾਂਦੇ ਸੀ, ਉਹਨਾਂ ਨੂੰ ਮਨਾ ਕੀਤਾ, ਵੀਰੇ ਨਾ ਨਹਾਓ, ਬਹੁਤ ਡੂੰਘਾ ਜੀ, ਪਾਣੀ ਦਾ ਵਹਾਅ ਬਹੁਤ ਤੇਜ਼ ਆ। ਜੇ ਉਹਨਾਂ ਨੂੰ ਕਿਹਾ, ਉਹ ਸਾਡੇ ਨਾਲ ਹੀ ਜੀ ਬੋਲਣ ਲੱਗੇ ਕਿ ਤੁਸੀਂ ਕੀ ਲੈਣਾ, ਅਸੀਂ ਆਪ ਦਾ ਨਾਮ ਨਾ ਆਇਆ। ਉਹਨੂੰ ਡਰਿੰਕ ਡਰੁੰਕ ਕਰਦੇ ਆ, ਪੀ ਕੇ ਨਹਾਉਂਦੇ ਆ ਵੀਰੇ। ਤੇ ਦੋ ਜਿਹੜੇ ਸੀ ਉਹ ਤਾਂ ਬਾਹਰ ਨਿਕਲ ਗਏ, ਸਾਡੀ ਗੱਲ ਸਮਝ ਗਏ ਵੀਰੇ, ਉਹ ਦੋ ਨਹੀਂ ਸਮਝੇ। ਉਹ ਪਾਣੀ ਨੇ ਗੋਤਾ ਖਵਾਤਾ ਵੀਰੇ, ਉਹ ਤੋਂ ਬਾਅਦ ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਵੀਰੇ। ਅਸੀਂ ਬਹੁਤ ਲੱਭਿਆ ਉਹਨਾਂ ਨੂੰ, ਹੁਣ ਵੀ ਲੱਭ ਰਹੇ ਆ ਵੀਰੇ, ਨਹੀਂ ਮਿਲੇ ਵੀਰੇ। ਹਾਂਜੀ ਵੀਰੇ, ਜਨਤਾ ਨਗਰ ਨੇ ਜੀ, ਆ ਕੋਲ ਹੀ ਆ।
ਕਿਸ ਤਰ੍ਹਾਂ ਦੇ ਲੱਗਦੇ ਸੀ ਮੁੰਡੇ, ਚੰਗੇ ਘਰੋਂ ਲੱਗਦੇ ਸੀ?
ਨਹੀਂ, ਠੀਕ ਘਰੋਂ ਸੀ ਵੀਰੇ, ਬਾਰ੍ਹਵੀਂ ਕਰੇ ਸੀ ਜੀ।
ਮਰਗ ਹੋ ਗਈ ਸੀਗੀ ਇਹਨਾਂ ਦੇ।
ਠੀਕ ਹੈ ਜੀ।
ਜਵਾਕ ਸੀ, ਮਰਗ ਹੋ ਗਈ।
ਹਾਂਜੀ, ਉਹ ਬਾਹਰ ਇਹ ਵੀਰੇ ਗਰੀਬ ਘਰੋਂ ਹੀ ਆ, ਜ਼ਿਆਦਾ ਵੱਡੇ ਘਰੋਂ ਨਹੀਂ ਆ ਵੀਰੇ। ਹੈਂ, ਉਹਨਾਂ ਨੂੰ ਬਹੁਤ ਸਮਝਾਇਆ, ਉਹ ਨਹੀਂ ਸਮਝੇ ਜੀ ਵੀਰੇ। ਸਾਡੇ ਤੋਂ ਅੱਗੇ ਹੀ ਰਹਿੰਦੇ ਆ ਥੋੜ੍ਹੀ ਕੁ ਦੂਰ, ਤੇ ਅਸੀਂ ਕਿਹਾ, ਉਹ ਸਾਡੇ ਨਾਲ ਹੀ ਵੀਰੇ ਲੜਨ ਲੱਗੇ, ਫਿਰ ਅਸੀਂ ਕੀ ਕਿਹਾ, ਛੱਡਤਾ ਜੀ ਅਸੀਂ। ਫਿਰ ਉਹ ਤੋਂ ਬਾਅਦ ਕਿ ਅਸੀਂ ਕੁਛ
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੇ ਕੀ ਗੱਲਬਾਤ ਹੋਈ?
ਜੀ, ਮੇਰਾ ਨਾਮ ਇੰਸਪੈਕਟਰ ਸੁਖਵਿੰਦਰ ਸਿੰਘ, SHO thermal. ਇੱਥੇ ਸਾਨੂੰ ਇੰਟੀਮੇਸ਼ਨ ਆਈ ਸੀ ਬਈ ਦੋ ਮੁੰਡੇ ਇਹ ਨਹਿਰ ਦੇ ਵਿੱਚ ਡੁੱਬ ਗਏ ਸੀ ਇੱਥੇ। ਇਹ ਸਾਨੂੰ ਇੰਟੀਮੇਸ਼ਨ ਆਈ ਸੀ ਉਹਦੀ। ਹਾਂਜੀ ਜੀ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਫਿਲਹਾਲ ਸਾਨੂੰ ਇਹ ਪਤਾ ਲੱਗਿਆ ਵੀ ਨਹਿਰ ਦੇ ਇੱਥੇ ਕੰਢੇ ਬੈਠੇ ਸੀ ਦੋ ਮੁੰਡੇ ਤੇ ਉਹ ਉੱਥੇ ਡੁੱਬ ਗਏ ਇਹਨੇ। ਹਾਂਜੀ, ਦੇਤੀ, NDRF ਨੂੰ ਸੂਚਨਾ ਦੇਤੀ। ਬਾਕੀ ਅਸੀਂ ਗੋਤਾਖੋਰ ਵੀ ਬੁਲਾ ਲਿਆ ਤੇ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਲੋਕਾਂ ਦੇ ਸਹਿਯੋਗ ਨਾਲ ਵੀ ਜਲਦ ਤੋਂ ਜਲਦ ਉਹਨਾਂ ਦੀ ਭਾਲ ਕੀਤੀ ਜਾਵੇ।
ਕਿੰਨਾ ਟਾਈਮ ਹੋ ਗਿਆ ਹੈ ਡੁੱਬੇ ਨੂੰ ਜੀ?
ਡੁੱਬਣ ਨੂੰ ਜੀ ਅਪਰੋਕਸੀਮੇਟਲੀ 20-25 ਮਿੰਟ। ਹਾਂਜੀ।